ਸਾਰੇ ਘੁਮਾ ਦੇ।
ਨਹੀਂ।
ਸੋ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਅੱਜ ਪਿੰਡ ਚੋਹਕਾਂ ਦੇ ਸਾਰੇ ਮੁਹੱਲਾ ਨਿਵਾਸੀ ਅਤੇ ਪਿੰਡ ਤੱਲਣ ਸਾਹਿਬ ਦੇ ਸਾਰੇ ਨਗਰ ਦੇ ਪੂਰੀ ਸਮੁੱਚੀ ਪੰਚਾਇਤ, ਸਮੁੱਚੀ ਤਾਂ ਨਹੀਂ ਕਹਿ ਸਕਦੇ, ਪੰਜ ਜਿਹੜੇ ਪੰਚਾਇਤ ਮੈਂਬਰ ਅਤੇ ਸਾਰੇ ਸਾਥੀ ਜਿਹੜੇ ਸਾਡੇ ਬਲਾਕ ਸੰਮਤੀ ਤੋਂ ਭੈਣ ਜੀ ਜੀਵਨ ਜੀ, ਜੱਸੀ ਜੀ ਜਿਹੜੇ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਤੇ, ਉਹ ਵੀ ਸਾਡੇ ਸਾਬਕਾ ਸਰਪੰਚ ਸਾਹਿਬ ਜੀ ਤੇ ਚੋਹਕਾਂ ਸਾਹਿਬ ਤੋਂ ਵੀ ਸਾਡੇ ਜਿਹੜੇ ਬਲਵੀਰ ਜੀ, ਸਾਡੇ ਬੀਐਸਐਫ ਤੋਂ ਡੀਐਸਪੀ ਸਾਹਿਬ ਰਿਟਾਇਰ ਹੋਏ, ਸਾਰੇ ਮਤਲਬ ਕਾਫੀ ਸਾਥੀ ਜਿਹੜੇ ਪਹੁੰਚੇ ਸੀ। ਕਿਉਂਕਿ ਪਿੰਡ ਚੋਹਕਾਂ ਦੇ ਵਿੱਚ ਵੀ ਜਿਹੜਾ ਅੱਜ ਤੋਂ ਕਾਫੀ ਦੋ ਤਿੰਨ ਮਹੀਨੇ ਪਹਿਲਾਂ ਜਦੋਂ ਉੱਥੇ ਨਿਸ਼ਾਨ ਸਾਹਿਬ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਿਸੇ ਸ਼ਰਾਰਤੀ ਅਨਸਰ ਵੱਲੋਂ ਕੀਤਾ ਗਿਆ, ਸੋ ਪ੍ਰਸ਼ਾਸਨ ਅਤੇ ਪਿੰਡ ਦੀ ਸੂਝ-ਬੂਝ ਨਾਲ, ਪਿੰਡ ਦੀ ਜ਼ਿਆਦਾ ਕਹਿ ਸਕਦੇ ਹਾਂ ਵੀ ਪਿੰਡ ਵਾਸੀਆਂ ਨੇ ਵੀ ਕਿਹਾ ਸੀ ਵੀ ਅਸੀਂ ਆਪਸੀ ਭਾਈਚਾਰਾ ਜਾਂ ਤਕਰਾਰ ਨਹੀਂ ਚਾਹੁੰਦੇ, ਸੋ ਬੜੇ ਪਿਆਰ ਸਤਿਕਾਰ ਦੇ ਨਾਲ ਮਸਲਾ ਜਿਹੜਾ ਹੱਲ ਕੀਤਾ ਗਿਆ। ਨਿਸ਼ਾਨ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਪ੍ਰਕਾਸ਼ ਸੀਗਾ ਉਹ ਸਾਰਿਆਂ ਦੀ ਸਹਿਮਤੀ ਦੇ ਨਾਲ ਅਤੇ ਸਾਰਿਆਂ ਦੇ ਸਲਾਹ ਦੇ ਨਾਲ ਕੀਤਾ ਗਿਆ। ਉਸ ਤੋਂ ਬਾਅਦ ਜਿਹੜੀ ਜੰਜ ਘਰ ਆ, ਉਹ ਜੰਜ ਘਰ ਅਜੇ ਤੱਕ ਵੀ ਜਿਹੜੀ ਆ ਵਾਪਸ ਨਹੀਂ ਮਿਲੀ। ਉੱਥੇ ਜਿਹੜੀ ਫੋਰਸ ਵੀ ਲੱਗੀ ਆ ਤੇ ਤਾਲਾ ਜਿਹੜਾ ਉਹ ਅਜੇ ਤੱਕ ਲੱਗਾ, ਕਿਉਂਕਿ ਹੁਣ ਗੁਰਪੁਰਬ ਵੀ ਗੁਰੂ ਰਵਿਦਾਸ ਮਹਾਰਾਜ ਦਾ ਪਹਿਲੀ ਫਰਵਰੀ ਨੂੰ ਆ ਰਿਹਾ ਅਤੇ ਸਾਡੇ ਡੀਐਸਪੀ ਸਾਹਿਬ ਨੇ ਦੱਸਿਆ ਵੀ ਵਿਆਹ ਵੀ ਜਿਹੜਾ ਪਿੰਡ ਵਿੱਚ ਦੋ ਤਿੰਨ ਜਿਹੜੇ ਵਿਆਹ ਦੇ ਕਾਰਡ ਵੀ ਜਿਹੜੇ ਛਪੇ ਆ, ਉਹ ਭਾਈ ਹੁਣੀ ਵੀ ਨਾਲ ਖੜੇ ਆ ਤੇ ਇਹਨਾਂ ਦੇ ਪਰਿਵਾਰ ਦੇ ਵੀ ਜਿਹੜਾ ਵਿਆਹ ਆ ਉਹ ਛੇ ਫਰਵਰੀ ਦਾ। ਸੋ ਅਸੀਂ ਵੀ ਇਹੀ ਚਾਹੁੰਦੇ ਆ ਵੀ ਅੱਜ ਇੱਥੇ ਡੀਸੀ ਸਾਹਿਬ ਕੋਲ ਚਾਰਜ ਕਪੂਰਥਲੇ ਦਾ ਹੁਣ ਨਹੀਂ ਮਿਲੇ ਤੇ ਜਿਹੜੇ ਆਪਣੇ ਦੂਸਰੇ ਹੋਰ ਜਿਹੜੇ ਸੀਨੀਅਰ ਅਫਸਰ ਸੀਗੇ ਉਹਨਾਂ ਨੂੰ ਜਿਹੜਾ ਡੀਸੀ ਸਾਹਿਬ ਨੇ ਭੇਜਿਆ ਆ, ਸੋ ਉਹਨਾਂ ਨੂੰ ਸਾਰੇ ਧਿਆਨ 'ਚ ਲਿਆਂਦਾ ਵੀ ਜੇਕਰ ਇਹ ਅੱਠ ਤਰੀਕ ਨੂੰ ਜਿਹੜਾ ਐਸਡੀਐਮ ਵਨ ਆ, ਕਿਉਂਕਿ ਐਸਡੀਐਮ ਵਨ ਨੇ ਕਿਸੇ ਦਾ ਵੀ ਕੰਮ ਛੇਤੀ ਨਹੀਂ ਕਰਦਾ, ਅਸੀਂ ਤਾਂ ਜਿਹੜਾ ਜਾਣਾ ਹੀ ਛੱਡਤਾ ਦਫ਼ਤਰ ਉਹਦੇ ਐਸਡੀਐਮ ਵਨ ਦੇ। ਸੋ ਅਸੀਂ ਤਾਂ ਇਹਨਾਂ ਦੇ ਡੀਸੀ ਸਾਹਿਬ ਧਿਆਨ 'ਚ ਲਿਆਂਦਾ ਵੀ ਜੇ ਜਿਹੜੀ ਅੱਠ ਤਰੀਕ ਨੂੰ ਘੱਟੋ ਘੱਟ ਸੱਤ ਅੱਠ ਤਰੀਕਾਂ ਜਿਹੜੀਆਂ ਏਰੀਆਂ ਦੀਆਂ ਸੱਤ ਇਕਵੰਜਾ ਦੀਆਂ ਪਈਆਂ ਗਈਆਂ, ਸੋ ਇਹਨਾਂ ਦੇ ਉੱਪਰ ਕੋਈ ਧਾਰਾ ਇਹ ਬਣਦੀ ਨਹੀਂ ਸੀ, ਕਿਉਂਕਿ ਨਾ ਤਾਂ ਇਹਨਾਂ ਨੇ ਕੋਈ ਗੁਰੂ ਗ੍ਰੰਥ ਸਾਹਿਬ ਦਾ ਬੇਅਦਬੀ ਕੀਤੀ ਨਾ ਰੱਖਿਆ। ਸੋ ਉਲਟਾ ਇਹਨਾਂ ਦਾ ਜਿਹੜਾ ਪਰਚਾ ਕੀਤਾ ਆ ਇਹ ਰੱਦ ਹੋਣਾ ਚਾਹੀਦਾ ਅੱਠ ਤਰੀਕ ਨੂੰ, ਅਤੇ ਜਿਹੜੀ ਜਗ੍ਹਾ ਆ ਉਹ ਵਾਪਸ ਜਿਹੜੀ ਆ ਜਿਹੜੀ ਤਾਂ ਜੰਜ ਘਰ ਆ ਉਹ ਵਾਪਸ ਪਿੰਡ ਨੂੰ ਮਿਲਣਾ ਚਾਹੀਦਾ ਤਾਂ ਜੋ ਸਾਰੇ ਕਾਰਜ ਜਿਹੜੇ ਕੀਤੇ ਜਾਣ। ਜੇਕਰ ਅੱਠ ਤਰੀਕ ਨੂੰ ਨਹੀਂ ਫੈਸਲਾ ਹੁੰਦਾ ਤੇ ਸਾਰੇ ਸਾਥੀ ਜਿਹੜਾ ਆ ਡੀਸੀ ਦਫ਼ਤਰ ਜਿਹੜਾ ਪੱਕੇ ਤੌਰ ਤੇ ਮੋਰਚਾ ਜਿਹੜਾ ਆ ਉਹ ਪਿੰਡ ਚੋਹਕਾਂ ਤੋਂ ਅਤੇ ਤੱਲਣ ਤੋਂ ਹੋਰ ਜਥੇਬੰਦੀਆਂ ਤੇ ਸੰਤ ਸਮਾਜ ਨੂੰ ਵੀ ਇਹ ਧਿਆਨ 'ਚ ਲੈ ਕੇ ਜਿਹੜਾ ਪੱਕਾ ਮੋਰਚਾ ਲਾਇਆ ਜਾਊਗਾ। ਸੋ ਇਸੇ ਡੀਸੀ ਸਾਹਿਬ ਨੇ ਉਹਨਾਂ ਦੇ ਜਿਹੜੇ ਸੀਨੀਅਰ ਅਫਸਰ ਭੇਜੇ ਉਹਨਾਂ ਨੇ ਕਿਹਾ ਵੀ ਇਹ ਮਸਲਾ ਜਿਹੜਾ ਅੱਠ ਤਰੀਕ ਨੂੰ ਤੁਹਾਡਾ ਹੱਲ ਕਰਾਂਗੇ, ਜੇਕਰ ਨਹੀਂ ਹੁੰਦਾ ਤੇ ਪੂਰਾ ਪ੍ਰਦਰਸ਼ਨ ਹੈ ਕਿਦਾਂ ਸਾਰੀ ਸਲਾਹ ਕੀਤੀ ਆ ਵੀ ਜੇਕਰ ਨਹੀਂ ਹੁੰਦਾ ਵੀ ਜਿਨ੍ਹਾਂ ਨੇ ਬੇਅਦਬੀ ਕੀਤੀ ਆ ਉਹਨਾਂ ਦੇ ਉੱਪਰ ਜਿਹੜਾ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਹੋਣਾ ਚਾਹੀਦਾ। ਅਤੇ ਪਿੰਡ ਤੱਲਣ ਦੇ ਵਿੱਚ ਵੀ ਸਾਡਾ ਸਾਥੀ ਜਿਹੜਾ ਗੁਰੂਦਾਰ ਟੈਕਟਰ ਫੋਰਸ ਦਾ ਡੀਕੇ ਤੇ ਮੋਬਾਈਲਾਂ ਦੀ ਦੁਕਾਨ ਹੈ ਵਿਚਾਰੇ ਦੀ, ਨਵਾਂ ਵਿਆਹ ਹੋਇਆ, ਤੇ ਉਹਦੀ ਜਿਹੜੀ ਘਰ ਵਾਲੀ ਆ ਇੱਥੇ ਐਡਮਿਟ ਕਰਾਈ ਉਹਨੇ ਪਿਮਸ ਹਸਪੀਟਲ ਦੇ ਵਿੱਚ। ਇੱਕ ਜਿਹੜੀ ਜਾਤ ਪਾਤ ਦੀ ਹੰਕਾਰੀ ਜਿਹੜੀ ਲੇਡੀਜ਼ ਆ ਡਾਕਟਰ ਜਿਹੜੀ ਸ਼ੈਲ ਕੌਰ ਪੰਧੇਰ ਆ, ਉਹਨੇ ਚਾਰ ਤਰੀਕ ਨੂੰ ਸੱਤ ਵਜੇ ਤੜਕੇ ਦਾ ਇਹ ਰੌਲਾ ਪਾਉਂਦਾ ਨਰਸਾਂ ਨੂੰ ਵੀ ਮੇਰੀ ਘਰ ਵਾਲੀ ਜਿਹੜੀ ਆ ਜ਼ਿਆਦਾ ਸੀਰੀਅਸ ਆ, ਵੀ ਤੁਸੀਂ ਜਾ ਕੇ ਟ੍ਰੀਟਮੈਂਟ ਕਰੋ, ਪਰ ਉਹ ਡਾਕਟਰ ਜਿਹੜੀ ਆ ਉੱਥੇ ਸੱਤ ਵਜੇ ਤੋਂ ਲੈ ਕੇ ਪੌਣੇ ਦੋ ਵਜੇ ਤੱਕ ਨਹੀਂ ਪਹੁੰਚੀ। ਉਸ ਤੋਂ ਬਾਅਦ ਜਦੋਂ ਡੀਸੀ ਸਾਹਿਬ ਦੇ ਸਟੈਨੋ ਦੇ ਧਿਆਨ 'ਚ ਲਿਆਂਦਾ ਗਿਆ ਤੇ ਤੁਰੰਤ ਜਿਹੜੀ ਪੰਜ ਸੱਤ ਮਿੰਟ ਦੇ ਵਿੱਚ ਇਹ ਮੈਡਮ ਉੱਥੇ ਪਹੁੰਚ ਗਈ। ਪਹੁੰਚਣ ਤੋਂ ਬਾਅਦ ਇਹਨੇ ਕਾਫੀ ਉਲਟਾ ਇਹ ਮੁੰਡੇ ਨੂੰ ਵੀ ਬੋਲਿਆ ਵੀ ਤੂੰ ਕੌਣ ਦਾ ਫੋਨ ਕਰਨਾ ਜਾਂ ਹੋ ਰਿਹਾ, ਇਦਾਂ ਦਾ ਮਿਸਬਿਹੇਵ ਕੀਤਾ ਤੇ ਜਾਤੀਵਾਦ ਵੀ ਬਹੁਤ ਕੁਝ ਕਿਹਾ। ਇਹਨੇ ਕਿਹਾ ਵੀ ਬੱਚਾ ਮੇਰਾ ਕੋਈ ਸੀਰੀਅਸ ਹੋਦਾ, ਕੋਈ ਹੈਪਨ ਹੋ ਸਕਦਾ। ਇਹ ਤਾਂ ਕਹਿੰਦੀ ਆਮ ਗੱਲ ਹੈ ਜੁੜੇ ਮਾਰਨਾ ਵੀ ਜਿਹੜੀ ਇਹ ਬੱਚੇ ਉੱਥੇ ਮਰਦੇ ਰਹਿੰਦੇ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਜਦੋਂ ਇਹ ਇਹ ਸੁਣਨ ਤੋਂ ਬਾਅਦ ਜਦੋਂ ਬੱਚਾ ਨੂੰ ਦੱਸਿਆ ਨਰਸਾਂ ਨੇ ਵੀ ਤੇਰਾ ਦੁਨੀਆ ਤੋਂ ਨਹੀਂ ਰਿਹਾ, ਛੋਟੀ ਕੁੜੀ ਸੀ ਉਹਦੀ ਬੱਚੀ ਜਿਹੜੀ ਜਨਮ ਲਿਆ ਕੁੜੀ ਨੇ, ਤੇ ਅਸੀਂ ਵੀ ਉੱਥੇ ਗਏ ਤੇ ਜਦੋਂ ਮੈਡਮ ਨੂੰ ਪੁੱਛਿਆ ਤੇ ਸਾਰੀ ਵੀਡੀਓ ਬਣਾਈ ਤੇ ਉਹ ਹੱਸਦੀ ਰਹੀ, ਕੋਈ ਗੱਲ ਦਾ ਜਵਾਬ ਉਹਨੇ ਮੈਡਮ ਨੇ ਨਹੀਂ ਦਿੱਤਾ। ਸੋ ਹੋਰ ਵੀ ਜਦੋਂ ਵੀਡੀਓ ਵਾਇਰਲ ਹੋਈ ਆ ਤੇ ਕਾਫੀ ਸਾਥੀਆਂ ਦਾ ਫੋਨ ਆਇਆ ਵੀ ਮੈਡਮ ਇਹ ਆਪਣੀ ਜਿਹੜੀ ਇਹ ਕਲੀਨਿਕ ਖੁੱਲੀ ਆ ਪ੍ਰਾਈਵੇਟ, ਉਹਦੇ ਵਿੱਚ ਜ਼ਿਆਦਾ ਕੰਮ ਕਰਦੀ ਹੈ, ਸਰਕਾਰੀ ਦੇ ਵਿੱਚ ਨਹੀਂ ਹੁੰਦੀ। ਸੋ ਡੀਸੀ ਸਾਹਿਬ ਨੂੰ ਕਿਹਾ ਵੀ ਇਹਨੂੰ ਵੀ ਜਿਹੜਾ ਤੁਰੰਤ ਉੱਥੋਂ ਜਿਹੜਾ ਆ ਇਹਨੂੰ ਟਰਾਂਸਫਰ ਕੀਤੀ ਜਾਵੇ ਅਤੇ ਜਿਹੜਾ ਪੁਲਿਸ ਕਮਿਸ਼ਨਰ ਮੈਡਮ ਆ ਧਨਪ੍ਰੀਤ ਕੌਰ, ਉਹਨੂੰ ਦੱਸਿਆ ਵੀ ਇਹ ਪਰਚਾ ਜਿਹੜਾ ਅੱਜ ਸ਼ਾਮ ਤੱਕ ਜਿਹੜਾ ਉੱਥੇ ਹੋਣਾ ਚਾਹੀਦਾ ਜੇਕਰ, ਕਿਉਂਕਿ ਜਿਹੜਾ ਬੱਚੀ ਦਾ ਸੰਸਕਾਰ ਅਜੇ ਤੱਕ ਨਹੀਂ ਕੀਤਾ ਵੀ ਉਹ ਆ ਵੀ ਪਿੰਡ ਦੇ ਵਾਸੀ ਵੀ ਇਹੀ ਚਾਹੁੰਦੇ ਆ ਵੀ ਉਹ ਜਿਹੜੀ ਛੋਟੀ ਬੱਚੀ ਆ, ਦੇਖੋ ਦੋ ਚਾਰ ਤਰੀਕ ਦੀ ਉਹਦੀ ਡੈਥ ਹੋਈ ਆ, ਅੱਜ ਛੇ ਤਰੀਕ ਹੋ ਗਈ ਆ, ਅਜੇ ਤੱਕ ਜਿਹੜੀ ਉਹਦੀ ਬੋਡੀ ਨੂੰ ਆਪਾਂ ਮੋਚਰੀ ਰੱਖਿਆ। ਸੋ ਸਾਨੂੰ ਵੀ ਨੀ ਚੰਗਾ ਲੱਗਦਾ ਵੀ ਉਹਨੂੰ ਇਨਸਾਫ ਦਿਵਾਉਣ ਵਾਸਤੇ ਸਾਰੇ ਪਿੰਡ ਦੇ ਨਗਰ ਦੇ ਚਾਹੇ ਜੋ ਮਰਜ਼ੀ ਕਰਨਾ ਪਵੇ, ਉਹ ਛੋਟੀ ਬੱਚੀ ਜਿਹੜੀ ਡੈਥ ਹੋਈ ਉਹਨੂੰ ਇਨਸਾਫ ਦਵਾ ਕੇ ਦੇਵਾਂਗੇ। ਉਹਦੇ ਮੈਡਮ ਤੇ ਜਿਹੜਾ ਜਾਤੀਵਾਦੀ ਜਿਹੜੀ ਹੈਗੀ ਉਹ ਤੇ ਪਰਚਾ ਦਰਜ ਕੀਤਾ ਜਾਊਗਾ ਅਤੇ ਜੇਕਰ ਇਹ ਕੱਲ੍ਹ ਸ਼ਾਮ ਤੱਕ ਨਹੀਂ ਰਿਜ਼ਲਟ ਮਿਲਦਾ ਤੇ ਅਗਲਾ ਪ੍ਰੋਗਰਾਮ ਜਿਹੜਾ ਦੱਸਿਆ ਵੀ ਸਾਡੇ ਸਾਥੀਆਂ ਨੂੰ ਇਕੱਠੇ ਕਰਕੇ ਆਪਾਂ ਜਿਹੜਾ ਇੱਥੇ ਫਿਰ ਜਿਹੜਾ ਬੱਚੀ ਨੂੰ ਲਿਆ ਕੇ ਜਿਹੜਾ ਇਨਸਾਫ ਦਿਵਾਉਣ ਵਾਸਤੇ ਧਰਨਾ ਪ੍ਰਦਰਸ਼ਨ ਕਰਾਂਗੇ। ਸੋ ਮੈਂ ਵੀ ਇਹੀ ਚਾਹੁੰਦਾ ਵੀ ਇਹ ਇਦਾਂ ਦੀ ਜਿਹੜੀ ਵਿਵਸਥਾ ਆ, ਸਰਕਾਰ ਦਾ ਵੀ ਬਣਦਾ ਫਰਜ਼ ਬਣਦਾ, ਸਰਕਾਰ ਦੇ ਜਿਹੜੇ ਨੁਮਾਇੰਦੇ ਉਹਨਾਂ ਦਾ ਫਰਜ਼ ਬਣਦਾ ਵੀ ਇਹਨਾਂ ਦੇ ਉੱਪਰ ਐਕਸ਼ਨ ਲੈਣਾ ਚਾਹੀਦਾ। ਜੇਕਰ ਆਪਾਂ ਬੈਠੇ ਰਹੀਏ ਆਰਾਮ ਨਾਲ ਵੀ ਨਹੀਂ ਯਾਰ ਮੈਨੂੰ ਨਹੀਂ ਫੋਨ ਆਇਆ, ਕੋਈ ਐਮਐਲਏ ਕਵੇ ਜਾਂ ਕੋਈ ਹਲਕਾ ਇੰਚਾਰਜ ਕਵੇ ਜਾਂ ਕੋਈ ਹੋਰ ਬੰਦਾ ਕਵੇ, ਜਲੰਧਰ ਦੇ ਬੜੇ ਸਿਟੀ ਦੇ ਆ, ਕਿਉਂਕਿ ਸਾਡਾ ਪਿੰਡ ਦਾ ਦਿਹਾਤੀ 'ਚ ਪੈਂਦਾ ਇਹ ਤੇ ਸਿਟੀ ਦੇ ਵਿੱਚ ਕਈ ਸਾਥੀ ਨੂੰ ਕਿਹਾ ਵੀ ਯਾਰ ਤੁਸੀਂ ਆਪਣੇ ਤੌਰ ਤੇ ਕਰ ਲਓ, ਕੱਲ੍ਹ ਨੂੰ ਫਿਰ ਤੁਸੀਂ ਸਾਨੂੰ ਕਹਿਣਾ ਯਾਰ ਮੇਰੇ ਧਿਆਨ 'ਚ ਲਿਆਂਦਾ, ਅਸੀਂ ਤਾਂ ਧਿਆਨ 'ਚ ਸਾਰਾ ਹੀ ਲਿਆਂਦਾ, ਵੀਡੀਓ ਵੀ ਪਾ ਲਈ ਆ, ਸਾਰਿਆਂ ਧਿਆਨ 'ਚ ਲਿਆਂਦਾ ਮਸਲਾ ਵੀ ਇਹ ਤੁਹਾਡਾ ਫਰਜ਼ ਬਣਦਾ। ਪਰ ਇਹ ਡੀਸੀ ਸਾਹਿਬ ਕਹਿੰਦੇ ਜਿਹੜਾ ਬੋਰਡ ਬਣਾਉਣਾ ਮੈਡੀਕਲ, ਆਪਾਂ ਬੋਰਡ ਬੂਰਡ ਦਾ ਕੋਈ ਨਹੀਂ ਦੇਖਣਾ, ਅਸੀਂ ਤਾਂ ਕਹਿੰਦਾ ਵੀ ਜਿਹੜਾ ਗਲਤ ਕੰਮ ਕੀਤਾ ਇਹ ਤੁਰੰਤ ਐਕਸ਼ਨ ਹੋਣਾ ਚਾਹੀਦਾ। ਤੇ ਅੱਜ ਸਾਰੀਆਂ ਜਿਹੜਾ ਅਫਸਰਾਂ ਦੇ ਧਿਆਨ 'ਚ ਲਿਆਂਦਾ ਵੀ ਕੋਈ ਅਫਸਰ ਆਪਾਂ ਨੂੰ ਨਹੀਂ ਕਹਿ ਸਕਦਾ ਵੀ ਮਸਲਾ ਨਹੀਂ ਦੱਸਿਆ। ਸੋ ਮੈਂ ਸਾਰੇ ਨਗਰ ਤੋਂ ਇਕੱਠੇ ਆ, ਸਾਰਿਆਂ ਸਾਹਮਣੇ ਜਿਹੜੀ ਗੱਲਬਾਤ ਕੀਤੀ ਆ, ਪਿੰਡ ਚੋਹਕਾਂ ਦੇ ਵਿੱਚ ਵੀ ਸਾਰੇ ਨਗਰ ਦੇ ਨਾਲ ਸਾਰੀ ਗੱਲਬਾਤ ਕੀਤੀ ਆ ਤੇ ਅਗਲਾ ਜਿਹੜਾ ਅੱਜ ਸ਼ਾਮ ਤੱਕ ਆਪਾਂ ਰਿਜ਼ਲਟ ਜਿਹੜਾ ਉਹ ਦੇਖਾਂਗੇ, ਜੇਕਰ ਨਾ ਹੋਇਆ ਤੇ ਫਿਰ ਸਾਰੇ ਸਾਥੀ ਇਕੱਠੇ ਹੋ ਗਏ। ਤਾਂ ਸੰਗਾ ਇੰਨੀ ਬੇਨਤੀ ਕਿ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।